ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ ਜੋ ਕਿ ਤੁਸੀਂ ਜੇਕਰ ਲਗਾਤਾਰ ਕਰੋਗੇ ਤਾਂ ਤੁਹਾਡੀ ਵੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਦੇ ਹੱਲ ਹੋ ਜਾਣਗੇ। ਸੋ ਜਿਹੜੇ ਇਨਸਾਨ ਕਹਿੰਦੇ ਨੇ ਕਿ ਕੋਈ ਬਰਕਤ ਨਹੀਂ ਹੈ, ਸੋ ਪੈਸਾ ਟਿਕਦਾ ਨਹੀਂ, ਸੋ ਪਤਾ ਨਹੀਂ ਲੱਗਦਾ ਕਿ ਪੈਸਾ ਆਉਂਦਾ ਕਦੋਂ ਤੇ ਚਲ ਕਦੋਂ ਜਾਂਦਾ ਹੈ, ਕੋਈ ਬਰਕਤ ਨਹੀਂ, ਕੋਈ ਕੰਮ ਨਹੀਂ ਚੱਲਦੇ, ਸੋ ਸਪੈਸ਼ਲੀ ਉਹਨਾਂ ਲਈ ਇਹ ਵੀਡੀਓ ਹੈ। ਸੋ ਵੈਸੇ ਤਾਂ ਇਹ ਹਰ ਇੱਕ ਦਾ ਇਹੀ ਕਹਿਣਾ ਹੁੰਦਾ ਆ, ਪੈਸਾ ਕੋਲ ਹੋਵੇ ਵੀ ਆਵੇ ਵੀ ਤਾਂ ਵੀ ਹਰ ਕੋਈ ਇਹੀ ਕਹਿ ਦਿੰਦਾ ਹੈ ਕਿ ਪੈਸਾ ਟਿਕਦਾ ਨਹੀਂ। ਸੋ ਆਈ ਚਲਾਈ ਹਮੇਸ਼ਾ ਚੱਲਦਾ ਹੀ ਰਹਿਣਾ ਚਾਹੀਦਾ ਆ, ਇੰਨਾ ਕੁ ਹੈ ਕਿ ਤੰਗੀ ਨਹੀਂ ਇਨਸਾਨ ਨੂੰ ਆਉਣੀ ਚਾਹੀਦੀ। ਸੋ ਬਾਕੀ ਉਹ ਮਾਲਕ ਸਾਰਨ ਵਾਲਾ ਹੈ। ਸੋ ਜਿਨ੍ਹਾਂ ਦੀ ਜ਼ਿਆਦਾ ਹੀ ਜ਼ਿੰਦਗੀ ਵਿੱਚ ਪ੍ਰੋਬਲਮ ਹੈ, ਸੋ ਕੋਈ ਬਰਕਤ ਨਹੀਂ, ਕੋਈ ਕੰਮ ਨਹੀਂ ਚੱਲਦਾ, ਉਹਨਾਂ ਲਈ ਖਾਸ ਹੈ ਇਹ ਵੀਡੀਓ। ਸੋ ਵੀਡੀਓ ਨੂੰ ਪੂਰੀ ਸੁਣਨਾ ਤੇ ਅਮਲ ਜ਼ਰੂਰ ਕਰਨਾ। ਜੇਕਰ ਤੁਸੀਂ ਅਮਲ ਕਰੋਗੇ ਤਾਂ ਹੀ ਜ਼ਿੰਦਗੀ ਵਿੱਚ ਬਦਲਾਵ ਆ ਸਕਦਾ ਹੈ। ਸੋ ਕਿਉਂਕਿ ਇਹ ਕਰਮ ਬਹੁਤ ਹੀ ਵਧੀਆ ਕਰਮ ਹੁੰਦੇ ਆ, ਜੇਕਰ ਅਸੀਂ ਮਨ ਲਾ ਕੇ ਵਿਸ਼ਵਾਸ ਰੱਖ ਕੇ ਕਰਦੇ ਜਾਈਏ, ਵਿੱਚੋਂ ਹਟਣਾ ਨਹੀਂ, ਡੋਲਣਾ ਨਹੀਂ ਹੈ। ਸੋ ਕੋਈ ਵੀ ਕਰਮ ਲਾ ਲਓ, ਚੰਗਾ ਕਰਮ ਕੋਈ ਵੀ ਤੁਸੀਂ ਲਾ ਲਓ, ਜੇਕਰ ਵਿਸ਼ਵਾਸ ਰੱਖ ਕੇ ਕਰੋਗੇ ਤਾਂ ਉਹਦਾ ਲਾਭ ਹੀ ਤੁਹਾਨੂੰ ਮਿਲੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਪਹਿਲਾਂ ਕੁਝ ਕਮੈਂਟਾਂ ਦੱਸ ਦਿੰਦੇ ਹਾਂ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਹਰ ਰੋਜ਼ ਸਾਨੂੰ ਸਾਡੇ ਸਵਾਲ ਦਾ ਜਵਾਬ ਆਪਣੇ ਆਪ ਹੀ ਮਿਲ ਜਾਂਦਾ ਆ, ਕਦੇ ਜ਼ਰੂਰਤ ਨਹੀਂ ਪਈ ਕਮੈਂਟ ਕਰਨ ਦੀ। ਸੋ ਅੱਜ ਅਸੀਂ ਇੱਕ ਸਵਾਲ ਕਰਦੇ ਹਾਂ ਕਿ ਸਾਡੇ ਘਰ ਵਿੱਚ ਬਰਕਤ ਨਹੀਂ। ਸੋ ਦੇਖੋ, ਅੱਜ ਜਿੰਨੇ ਵੀ ਕਮੈਂਟ ਇਸ ਵਿਸ਼ੇ ਤੇ ਆਏ ਹੋਏ ਆ, ਆਪਾਂ ਸਾਰਿਆਂ ਨੂੰ ਹੀ ਇਸ ਵੀਡੀਓ ਰਾਹੀਂ ਜਵਾਬ ਦੇ ਦੇਣਾ ਹੈ। ਸੋ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਸੁਣਦੇ ਜ਼ਰੂਰ ਹੋ ਹਰ ਰੋਜ਼। ਸੋ ਜਿਨ੍ਹਾਂ ਦੇ ਦਿਲ ਵਿੱਚ ਜੋ ਚੱਲਦਾ ਹੈ ਉਹੀ ਗੱਲ ਮੂਹਰਿਓਂ ਪਤਾ ਲੱਗ ਜਾਣੀ ਜਾਂ ਕਿਸੇ ਦੇ ਮੂੰਹੋਂ ਸੁਣ ਲੈਣੀ, ਕੋਈ ਸਵਾਲ ਦਾ ਜਵਾਬ ਮਿਲ ਜਾਣਾ ਜੋ ਮਨ ਵਿੱਚ ਚੱਲਦਾ ਹੈ, ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਆਪ ਇਸ਼ਾਰੇ ਸੰਕੇਤ ਦੇ ਰਿਹਾ ਆ। ਕਿਉਂਕਿ ਇਹ ਬਹੁਤ ਵੱਡਾ ਸੰਕੇਤ ਹੁੰਦਾ ਹੈ ਕਿ ਜੋ ਮਨ ਵਿੱਚ ਚੱਲਦਾ ਉਹੀ ਮੂਹਰਿਓਂ ਸਾਨੂੰ ਕੋਈ ਜਵਾਬ ਦੇ ਦੇਵੇ। ਇਹੀ ਪਰਮਾਤਮਾ ਦੇ ਨਾਲ ਹੋਣ ਦੀਆਂ ਨਿਸ਼ਾਨੀਆਂ ਹੁੰਦੀਆਂ ਆ। ਸੋ ਇਸ ਕਰਕੇ ਹਮੇਸ਼ਾ ਚੰਗੇ ਕਰਮ ਕਰੋ, ਸੇਵਾ ਕਰੋ, ਸਿਮਰਨ ਕਰੋ ਤੇ ਆਪਣੇ ਮੁਰਸ਼ਿਦ ਦੇ ਨਾਲ ਜੁੜੇ ਰਹੋ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਮਾਤਾ ਨੈਣਾ ਦੇਵੀ ਜੀ ਦੀ ਸੇਵਾ ਕਰਦੇ ਹਾਂ ਤੇ ਕੀ ਅਸੀਂ ਮਾਤਾ ਜੀ ਦੀ ਲਾਲ ਝੋਲੀ ਸੀ ਕੇ ਰੱਖ ਸਕਦੇ ਹਾਂ? ਸੋ ਬਿਲਕੁਲ, ਜੇਕਰ ਤੁਹਾਡੇ ਮਨ ਵਿੱਚ ਹੈ ਕਿ ਅਸੀਂ ਇਹ ਕਰਮ ਕਰਨਾ ਆ ਤੇ ਜ਼ਰੂਰ ਕਰੋ। ਸੋ ਇਹ ਕਰਮ ਬਹੁਤ ਹੀ ਵਧੀਆ ਕਰਮ ਆ। ਜੇਕਰ ਤੁਸੀਂ ਝੋਲੀ ਆਪਣੇ ਮੁਰਸ਼ਿਦ ਦੇ, ਆਪਣੇ ਮਾਲਕ ਦੇ ਨਾਮ ਦੀ ਇੱਕ ਸੀ ਕੇ ਰੱਖ ਦਿੰਦੇ ਹੋ ਤੇ ਇਹਦੇ ਨਾਲ ਬਹੁਤ ਕੁਝ ਜ਼ਿੰਦਗੀ ਵਿੱਚ ਬਦਲਾਵ ਆਉਂਦੇ ਆ, ਕਿਉਂਕਿ ਜਦੋਂ ਅਸੀਂ ਝੋਲੀ ਅੱਡ ਕੇ ਉਸ ਮੁਰਸ਼ਿਦ ਤੋਂ ਮੰਗਦੇ ਹਾਂ, ਆਪਣੇ ਪਰਮਾਤਮਾ ਤੋਂ ਮੰਗਦੇ ਹਾਂ, ਤਾਂ ਉਹ ਮਾਲਕ ਆਪਣੀ ਝੋਲੀ ਵਿੱਚੋਂ ਹੀ ਖੈਰਾਂ ਵੰਡਦਾ ਹੈ। ਸੋ ਇਸ ਕਰਕੇ ਕੋਈ ਗੱਲ ਨਹੀਂ, ਜੇਕਰ ਮਨ ਵਿੱਚ ਹੈ ਤਾਂ ਜ਼ਰੂਰ ਇਹ ਕਰਮ ਕਰਨਾ ਜੀ। ਸੋ ਇਹ ਪੀਰਾਂ ਦੀ ਵੀ ਸੇਵਾ ਕਰਦੇ ਆ, ਸੋ ਬਹੁਤ ਵਧੀਆ ਗੱਲ ਹੈ, ਸੇਵਾ ਕਰਨੀ ਚਾਹੀਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੇਰੀ ਕੁੰਭ ਰਾਸ਼ੀ ਹੈ, ਸੋ ਇਸ ਹਿਸਾਬ ਨਾਲ ਮੇਰੇ ਇਸ਼ਟ ਦੇਵਤਾ ਕੌਣ ਹੈ? ਸੋ ਦੇਖੋ, ਜੇਕਰ ਤੁਸੀਂ ਰਾਸ਼ੀਆਂ ਦੇ ਹਿਸਾਬ ਨਾਲ ਆਪਣੇ ਗੁਰੂ ਦਾ ਪਤਾ ਲਗਾਉਣਾ ਹੈ ਕਿ ਤੁਹਾਡਾ ਗੁਰੂ ਕਿਹੜਾ ਹੈ, ਤਾਂ ਤੁਸੀਂ ਰਾਸ਼ੀ ਜਦੋਂ ਕਢਵਾਉਣ ਜਾਂਦੇ ਆ ਜਾਂ ਫਿਰ ਰਾਸ਼ੀ ਫਲ ਇੱਕ ਕਿਤਾਬ ਆਉਂਦੀ ਆ, ਜਾਂ ਫੋਨ ਤੋਂ ਵੀ ਤੁਸੀਂ ਪਤਾ ਲਗਾ ਸਕਦੇ ਆ, ਜਾਂ ਫਿਰ ਲਾਗੇ ਆਪਣੇ ਮੰਦਰ ਵਿੱਚ ਜਾ ਕੇ ਉੱਥੇ ਆਪਣੀ ਰਾਸ਼ੀ ਦੱਸੋ, ਉਹ ਰਾਸ਼ੀ ਦੇ ਹਿਸਾਬ ਨਾਲ ਤੁਹਾਨੂੰ ਦੱਸ ਦੇਣਗੇ ਕਿ ਤੁਹਾਡਾ ਗੁਰੂ ਕਿਹੜਾ ਹੈ। ਸੋ ਉਸ ਹਿਸਾਬ ਨਾਲ ਫਿਰ ਉਸ ਦਿਨ 'ਤੇ ਕਰਮ ਜੋ ਬਣਦਾ ਹੈ ਉਹ ਕਰ ਦਿਆ ਕਰੋ। ਇਹਦੇ ਨਾਲ ਵੀ ਬਹੁਤ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ। ਸੋ ਜੋ ਸਾਡੇ ਰਾਸ਼ੀ ਵਿੱਚ ਲਿਖਿਆ ਹੁੰਦਾ ਹੈ, ਉਸ ਹਿਸਾਬ ਨਾਲ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਗੁਰੂ ਕਿਹੜਾ ਹੈ, ਕਿਹੜਾ ਦਿਨ ਸਾਨੂੰ ਲੱਗਦਾ ਹੈ, ਉਸ ਦਿਨ 'ਤੇ ਫਿਰ ਜੋ ਕਰਮ ਬਣਦਾ ਹੈ ਉਹ ਕਰ ਦੇਣਾ ਚਾਹੀਦਾ ਹੈ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਮੇਨ ਵਿਸ਼ਾ ਹੁਣ ਇਹ ਸਾਰਿਆਂ ਲਈ ਹੈ ਜਿਨ੍ਹਾਂ ਨੇ ਕਮੈਂਟ ਕੀਤੇ ਹੋਏ ਆ ਕਿ ਕੋਈ ਬਰਕਤ ਨਹੀਂ ਹੈ, ਸੋ ਕੋਈ ਕੰਮ ਨਹੀਂ ਚੱਲਦਾ। ਸੋ ਇਹਦੇ ਬਾਰੇ ਆਪਾਂ ਇੱਕ ਕਰਮ ਦੱਸਣ ਲੱਗੇ ਹਾਂ। ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰੋਗੇ ਤਾਂ ਜ਼ਿੰਦਗੀ ਵਿੱਚ ਲਾਭ ਜ਼ਰੂਰ ਪਾਉਂਗੇ। ਕੋਈ ਮਹਿੰਗਾ ਕਰਮ ਨਹੀਂ ਹੈ, ਘਰ ਵਿੱਚ ਹੀ ਕਰਨਾ ਹੈ, ਕਿਤੇ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ। ਸੋ ਜਦੋਂ ਵੀ ਸਵੇਰੇ ਤੁਸੀਂ ਖਾਣਾ ਬਣਾਉਂਦੇ ਹੋ, ਸਵੇਰ ਦਾ ਖਾਣਾ ਬੱਚਿਆਂ ਨੂੰ ਟਿਫਨ ਵਿੱਚ ਪਾਉਂਦੇ ਹੋ ਜਾਂ ਘਰਦਿਆਂ ਲਈ, ਘਰ ਵਿੱਚ ਕਈਆਂ ਦੀ ਆਦਤ ਹੁੰਦੀ ਹੈ ਕਿ ਸਵੇਰੇ ਉੱਠ ਕੇ ਰੋਟੀ ਚਾਹ ਦੇ ਨਾਲ ਜ਼ਰੂਰ ਖਾਣੀ, ਅਤੇ ਇੱਕ ਰੋਟੀ ਤੁਸੀਂ ਮਿੱਠੀ ਬਣਾਓ, ਵਿੱਚ ਖੰਡ ਪਾ ਕੇ ਮਿੱਠੀ ਰੋਟੀ ਬਣਾਓ, ਬਣਾ ਕੇ ਆਪਣੇ ਬਨੇਰੇ ਉੱਤੇ ਰੱਖ ਦਿਓ ਅਤੇ ਨਾਲ ਇੱਕ ਪਾਣੀ ਜ਼ਰੂਰ ਰੱਖ ਦਿਓ, ਕੌਲੀ ਵਿੱਚ ਰੱਖ ਦਿਓ ਜਾਂ ਭਾਂਡਾ ਲੈ ਆਵੋ, ਕੱਚਾ ਭਾਂਡਾ ਮਿਲ ਜਾਂਦਾ ਆ, ਉਹਦੇ ਵਿੱਚ ਤੁਸੀਂ ਪਾਣੀ ਪਾ ਕੇ ਰੱਖ ਦਿਓ ਅਤੇ ਇੱਕ ਰੋਟੀ ਤੁਸੀਂ ਮਿੱਠੀ ਬਣਾ ਕੇ ਬੁਰਕੀਆਂ ਬਨੇਰੇ ਉੱਤੇ ਰੱਖ ਦੇਣੀਆਂ ਆ। ਅਤੇ ਜਦੋਂ ਕਾਂ ਪੰਛੀ ਜਿੰਨੇ ਵੀ ਉੱਥੇ ਇਕੱਠੇ ਹੁੰਦੇ ਉਹ ਖਾਣਗੇ, ਜਿਸ ਤਰ੍ਹਾਂ ਪੰਛੀ ਖਾਣਾ ਖਾ ਕੇ ਉਡਾਰੀਆਂ ਮਾਰਨਗੇ, ਉੱਦਾਂ ਉੱਦਾਂ ਹੀ ਪਰਮਾਤਮਾ ਵੀ ਫਿਰ ਗੁੱਡੀਆਂ ਚਾੜ੍ਹਦਾ ਹੈ। ਸੋ ਇਸ ਕਰਕੇ ਹਮੇਸ਼ਾ ਇਹ ਕਰਮ ਕਰੋ, ਤੁਹਾਨੂੰ ਇਹਦੇ ਨਾਲ ਬਹੁਤ ਹੀ ਜ਼ਿਆਦਾ ਲਾਭ ਮਿਲੇਗਾ। ਜਿੰਨਾ ਤੁਸੀਂ ਪੰਛੀਆਂ ਦੀ ਸੇਵਾ ਕਰਨੀ ਸ਼ੁਰੂ ਕਰੋਗੇ ਉਨਾ ਹੀ ਲਾਭ ਮਿਲੇਗਾ। ਸੋ ਜਿੰਨੀ ਜ਼ਿਆਦਾ ਸੇਵਾ ਅਸੀਂ ਕਰਦੇ ਜਾਂਦੇ, ਚੰਗੇ ਕਰਮ ਕਰਦੇ ਜਾਂਦੇ, ਉਹ ਕਰਮ ਸਾਡੇ ਮੂਹਰੇ ਹੀ ਆਉਂਦੇ ਆ। ਸੋ ਆਪਾਂ ਦੇਖਦੇ ਹਾਂ ਕਿ ਕਹਿੰਦੇ ਕਿ ਕਿਸੇ ਨੇ ਮਾੜਾ ਕਰਮ ਕੀਤਾ, ਉਹ ਮਾੜਾ ਹੀ ਮੂਹਰੇ ਆਉਂਦਾ। ਜੇਕਰ ਚੰਗਾ ਕਰਮ ਕਰਾਂਗੇ, ਚੰਗਾ ਹੀ ਬਣ ਕੇ ਮੂਹਰੇ ਆਵੇਗਾ। ਇਸ ਕਰਕੇ ਹਰ ਰੋਜ਼ 2-4 ਮਹੀਨੇ ਤੁਸੀਂ ਲਗਾਤਾਰ ਇਹ ਕਰਮ ਕਰਕੇ ਦੇਖੋ, ਤੁਹਾਨੂੰ ਬਦਲਾਵ ਆਪ ਨਜ਼ਰ ਆਵੇਗਾ। ਜੇਕਰ ਵੀਡੀਓ ਨੂੰ ਸੁਣਦੇ ਹੋ ਤਾਂ ਅਮਲ ਜ਼ਰੂਰ ਕਰ ਲਓ। ਇੱਕ ਰੋਟੀ ਕੋਈ ਜ਼ਿਆਦਾ ਨਹੀਂ ਹੈ। ਜੇਕਰ ਤੁਸੀਂ ਮਿੱਠੀ ਰੋਟੀ ਹਰ ਰੋਜ਼ ਆਦਤ ਬਣਾ ਲਵੋ ਤਾਂ ਉਹ ਹਰ ਰੋਜ਼ ਤੁਸੀਂ ਪੰਛੀਆਂ ਨੂੰ ਪਾਉਣੀ ਆ। ਜਿੱਦਾਂ ਜਿੱਦਾਂ ਪੰਛੀ ਖਾਣਗੇ, ਰੋਟੀ ਖਾਣਗੇ, ਜੋ ਵੀ ਸਰਦਾ ਹੈ ਘਰ ਵਿੱਚ ਖਾਣਾ ਬਣਾਉਂਦੇ ਹੋ ਤੁਸੀਂ, ਜੇਕਰ ਪੰਛੀਆਂ ਦੇ ਨਾਮ ਦਾ ਕੱਢ ਦਿੰਦੇ ਹੋ, ਜਿਸ ਢੰਗ ਨਾਲ ਉਹ ਪੰਛੀ ਖਾਣਾ ਖਾ ਕੇ ਉਡਾਰੀਆਂ ਮਾਰਨਗੇ, ਉੱਦਾਂ ਉੱਦਾਂ ਤੁਹਾਡੇ ਦਿਨ ਵੀ ਫਿਰਦੇ ਜਾਣਗੇ। ਤਾਂ ਯਕੀਨ ਕਰਿਓ, ਇਹ ਸਾਰੀਆਂ ਤੰਗੀਆਂ ਤਕਲੀਫਾਂ ਵੀ ਤੁਹਾਡੇ ਤੋਂ ਦੂਰ ਹੋ ਜਾਣਗੀਆਂ, ਜੇਕਰ ਵਿਸ਼ਵਾਸ ਰੱਖ ਕੇ ਕਰਮ ਕਰਦੇ ਜਾਓਗੇ। ਸੋ ਇਹ ਕਰਮ ਵੀ ਬਹੁਤ ਹੀ ਵਧੀਆ ਹੈ, ਕਿਉਂਕਿ ਬੇਜ਼ਬਾਨਿਆਂ ਦੀ, ਜਾਨਵਰਾਂ ਦੀ ਸੇਵਾ ਕਰਨੀ ਬਹੁਤ ਉੱਤਮ ਸੇਵਾ ਹੈ। ਸੋ ਜੇਕਰ ਮਨ ਲਾ ਕੇ ਤੁਸੀਂ ਕਰ ਲਓਗੇ, ਆਪਣੇ ਮਾਲਕ ਦਾ ਨਾਮ ਲੈਣਾ ਹੈ, ਆਪਣੇ ਮੁਰਸ਼ਿਦ ਨੂੰ ਧਿਆਉਣਾ ਤੇ ਆ ਕੇ ਉਹ ਬਨੇਰੇ ਦੇ ਉੱਤੇ ਪੰਛੀਆਂ ਨੂੰ ਰੋਟੀ ਪਾ ਦੇਣੀ ਹੈ। ਜਿੱਦਾਂ ਜਿੱਦਾਂ ਤੁਸੀਂ ਇਹ ਕਰਮ ਕਰਦੇ ਜਾਓਗੇ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਉਣ ਲੱਗ ਪਵੇਗਾ। ਸੋ ਚੰਗਾ ਕਰਮ ਹੈ, ਕੋਈ ਮਹਿੰਗਾ ਕਰਮ ਨਹੀਂ, ਘਰ ਵਿੱਚ ਬੈਠ ਕੇ ਹੀ ਕਰਨਾ ਹੈ। ਇਸ ਕਰਕੇ ਬਹੁਤ ਆਸਾਨ ਹੈ। ਜੇਕਰ ਹਰ ਰੋਜ਼ ਤੁਸੀਂ ਇਹ ਆਦਤ ਨੂੰ ਅਪਣਾ ਲਓਗੇ ਤਾਂ ਬਹੁਤ ਦੁੱਖਾਂ ਤੋਂ ਛੁਟਕਾਰਾ ਵੀ ਪਾ ਲਓਗੇ। ਇਹਦੇ ਨਾਲ ਦੁੱਖ ਤਕਲੀਫਾਂ ਵੀ ਦੂਰ ਹੁੰਦੇ ਹੈ, ਜੋ ਤੰਗੀ ਹੈ ਘਰ ਵਿੱਚ ਉਹ ਵੀ ਦੂਰ ਹੁੰਦੀ ਹੈ। ਅਰਦਾਸ ਬੇਨਤੀ ਕਰਕੇ ਇੱਕ ਕਰਮ ਕਰਦਿਆ ਕਰੋ। ਸੋ ਬਹੁਤ ਹੀ ਵਧੀਆ ਕਰਮ ਆ, ਨਾਲੇ ਤੇ ਪੰਛੀਆਂ ਦਾ ਢਿੱਡ ਭਰੇਗਾ ਤੇ ਜਿੱਦਾਂ ਜਿੱਦਾਂ ਉਹ ਖਾਣਾ ਖਾਣਗੇ ਫਿਰ ਸੀਸਾਂ ਲੱਗਦੀਆਂ ਆ, ਸੀਸਾਂ ਦੇਣਗੇ ਤੇ ਉਹ ਸੀਸਾਂ ਦੇ ਨਾਲ ਹੀ ਇਨਸਾਨ ਦੀ ਜ਼ਿੰਦਗੀ ਬਦਲਦੀ ਆ। ਹੁਣ ਅਸੀਂ ਕਹੀਦਾ ਕਿ ਇੱਕ ਸਿਆਣੇ ਦੀ ਸੇਵਾ ਕਰ ਲਈ ਆ, ਉਹ ਸੀਸ ਸਾਨੂੰ ਤਾਰੇਗੀ ਤੇ ਉਹ ਸੀਸ ਕਿਤੇ ਨਾ ਕਿਤੇ ਸਾਡੇ ਮੂਹਰੇ ਆਉਂਦੀ ਆ, ਸਾਨੂੰ ਲੱਗਦੀ ਆ। ਸੋ ਉਸ ਸਮੇਂ ਇਨਸਾਨ ਨੂੰ ਨਹੀਂ ਪਤਾ ਲੱਗਦਾ ਜਦੋਂ ਕੋਈ ਸੀਸ ਦਿੰਦਾ ਹੈ। ਉਹ ਸੀਸ ਦਾ ਫਲ ਉਦੋਂ ਪਤਾ ਲੱਗਦਾ ਹੈ ਕਿ ਜਦੋਂ ਸਾਡੇ 'ਤੇ ਕੋਈ ਮੁਸ਼ਕਲ ਸਮਾਂ ਆਉਂਦਾ ਹੈ ਤੇ ਉਹ ਟਲ ਜਾਂਦਾ ਹੈ। ਸੋ ਇਹੀ ਹੁੰਦਾ ਸੀਸਾਂ ਦਾ ਮਤਲਬ। ਇਸ ਕਰਕੇ ਚੰਗੇ ਕਰਮ ਕਰੋ, ਚੰਗੀਆਂ ਸੀਸਾਂ ਲਓ, ਤਾਂ ਹੀ ਜ਼ਿੰਦਗੀ ਬਦਲ ਸਕਦੀ ਹੈ। ਜ਼ਿੰਦਗੀ ਨੂੰ ਬਦਲਣ ਲਈ ਬਹੁਤ ਸੌਖੇ ਤਰੀਕੇ ਆ ਕਿ ਚੰਗਾ ਕਰਮ, ਜਿੱਥੇ ਲੱਗਦਾ ਹੈ ਕਿ ਕਿਸੇ ਦੀ ਹੈਲਪ ਕਰਨ ਦੀ ਜ਼ਰੂਰਤ ਆ, ਹੈਲਪ ਕਰੋ ਜਿੰਨੇ ਜੋਗੇ ਵੀ ਹੈ। ਤੇ ਜਿੱਥੇ ਲੱਗਦਾ ਹੈ ਕਿ ਕਿਸੇ ਦੀ ਕੋਈ ਮਜਬੂਰੀ ਹੈ ਤੇ ਉੱਥੇ ਉਹਦੀ ਮਜਬੂਰੀ ਦਾ ਫਾਇਦਾ ਨਾ ਉਠਾਓ, ਉੱਥੇ ਵੀ ਚੰਗਾ ਕਰਮ ਕਰੋ ਉਹਦੀ ਮਦਦ ਕਰਕੇ। ਸੋ ਜਿੱਦਾਂ ਜਿੱਦਾਂ ਅਸੀਂ ਛੋਟਾ ਛੋਟਾ ਚੰਗਾ ਕਰਮ ਕਰਦੇ ਜਾਵਾਂਗੇ ਤਾਂ ਇੱਕ ਦਿਨ ਇੰਨੇ ਕਾਬਲ ਹੋ ਜਾਵਾਂਗੇ ਕਿ ਵੱਡੇ ਤੋਂ ਵੱਡਾ ਫੈਸਲਾ ਵੀ ਲੈ ਸਕਦੇ ਹਾਂ, ਕਿਉਂਕਿ ਮਾਲਕ ਫਿਰ ਉਨੇ ਜੋਗਾ ਕਰ ਦਿੰਦਾ ਹੈ ਜਿਹੜਾ ਇਨਸਾਨ ਚੰਗੇ ਕਰਮਾਂ ਵੱਲ ਤੁਰ ਪੈਂਦਾ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੀ ਪੀੜ੍ਹੀ ਕਿੱਦਾਂ ਵੱਧ ਚੜ੍ਹ ਕੇ ਮੂਹਰੇ ਆਉਂਦੀ ਆ, ਹਰੇਕ ਪਾਸੇ ਹਰ ਇੱਕ ਦੀ ਮਦਦ ਕਰਨ ਆਉਂਦੀ ਆ। ਜੇਕਰ ਅੱਜ ਨਸ਼ਿਆਂ ਵਿੱਚ ਵੀ ਫਸੇ ਹੋਏ ਆ ਤੇ ਬਹੁਤ ਸਾਰੇ ਬੱਚੇ ਚੰਗਾ ਕਰਮ ਵੀ ਕਰਦੇ ਪਏ ਆ, ਇਹ ਵੀ ਚੰਗੇ ਕਰਮ ਫਿਰ ਕੀਤੇ ਮੂਹਰੇ ਆਉਂਦੇ ਆ। ਸੋ ਇਸ ਕਰਕੇ ਚੰਗਾ ਕਰਮ ਹਮੇਸ਼ਾ ਹੀ ਕਰੋ।